SC BC ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਕਰੀਬ ਪਿਛਲੇ 8 ਮਹੀਨਿਆਂ ਤੋਂ ਚੱਲ ਰਹੇ ਰਿਜ਼ਰਵੇਸ਼ਨ ਚੋੜ ਫੜੋ ਮੋਰਚੇ ਦੇ ਜਾਲੀ ਜਾਤੀ ਸਰਟੀਫਿਕੇਟ ਦੇ ਮਾਮਲੇ ਵਿੱਚ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਕਾਰਨ ਪੰਜਾਬ ਸਰਕਾਰ ਹੁਣ ਇਸ ਮਾਮਲੇ ਤੇ ਕਾਰਵਾਈ ਕਰਨ ਲਈ ਸਰਕਾਰ ਐਕਸ਼ਨ ਦੇ ਮੂਡ ਵਿੱਚ ਲੱਗਦੀ ਹੈ ਪੰਜਾਬ ਸਰਕਾਰ ਦੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ ਤੇ ਜਸਵੀਰ ਸਿੰਘ ਪਮਾਲੀ ਨੂੰ ਦੋ ਪੱਤਰ ਭੇਜ ਕੇ ਸੰਬੰਧਿਤ ਸਬੂਤ ਲੈ ਕੇ ਪੰਜ ਅਗਸਤ ਨੂੰ ਮੀਟਿੰਗ ਕਰਨ ਲਈ ਬੁਲਾਇਆ ਹੈ ਇਸ ਮਾਮਲੇ ਤੇ 5 ਮਾਰਚ 2024 ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਵਿੱਚ ਐਲਾਨ ਕੀਤਾ ਸੀ ਕਿ ਝਾਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਪਰਚੇ ਦਰਜ ਕਰਾਂਗੇ ਤੇ ਤਨਖਾਹ ਵਿਆਜ ਸਮੇਤ ਵਸੂਲਾਂਗੇ ਪਰ ਇਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਮੋਰਚੇ ਦੀ ਆਗੂ ਅਮਨਪ੍ਰੀਤ ਕੌਰ ਰਾਏ ਨੇ ਯੂਨੀਅਨ ਮਿਨਿਸਟਰ ਆਫ ਇੰਡੀਆ ਤੇ एससी कमीशन भारत सरकार ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੱਢ ਕੇ ਜਲਦ ਕਾਰਵਾਈ ਕਰਕੇ ਰਿਪੋਰਟ ਦੇਣ ਲਈ ਕਿਹਾ ਸੀ ਹੁਣ ਪੰਜਾਬ ਸਰਕਾਰ ਇਸ ਮਾਮਲੇ ਤੇ ਪਹਿਲ ਕਦਮੀ ਕਰਦਿਆਂ ਮੋਰਚੇ ਦੇ ਆਗੂਆਂ ਨੂੰ ਮੀਟਿੰਗ ਲਈ ਸੱਦਾ ਦਿੱਤਾ ਹੈ ਇਸ ਵਿਸ਼ੇ ਤੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ ਅਤੇ ਅਮਨਪ੍ਰੀਤ ਕੌਰ رائے ਨੇ ਜੋ ਗੱਲਬਾਤ ਕੀਤੀ ਆ ਉਹ ਸੁਣਦੇ ਹਾਂ ਤੇ ਸਾਬਕਾ ਵਿਧਾਇਕ ਸਰਦਾਰ ਸ਼ਮਸ਼ੇਰ ਸਿੰਘ ਰਾਏ ਨੇ ਕਾਨੂੰਨ ਅਨੁਸਾਰ ਜੋ ਕਾਰਵਾਈ ਹੋ ਸਕਦੀ ਹੈ ਉਹ ਜਾਣਕਾਰੀ ਵੀ ਸਾਂਝੀ ਕੀਤੀ ਜੋ ਤੁਹਾਡੇ ਰੂਬਰੂ ਕਰ ਰਹੇ ਹਾਂ ਉਹ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੇ ਭਤੇ ਤੇ ਮੈਂ ਤੁਹਾਡਾ ਸਾਰੇ ਪ੍ਰੈਸ ਦਾ ਤੈਦ ਲੋ ਧੰਨਵਾਦ ਕਰਦਾ ਹਾਂ ਤੇ ਪ੍ਰੈਸਰਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਹਾਂ ਜੋ ਸਾਡਾ ਫੇਸ ਸਾਧ ਦੀਆਂ ਲਾਈਟਾਂ ਕੋਲੇ ਰਿਜ਼ਰਵੇਸ਼ਨ ਚੋਰ ਬੜੋ ਮੋਰਚਾ ਪਿਛਲੇ ਤਕਰੀਬਨ 7.5 ਮਹੀਨੇ ਤੋਂ ਚੱਲ ਰਿਹਾ ਹੈ 21 ਦਸੰਬਰ ਤੋਂ ਸਾਡਾ ਦਿਨ ਰਾਤ ਨਿਰੰਤਰ ਮੋਰਚਾ ਚੱਲ ਰਿਹਾ ਹੈ ਜਿਸ ਦੀਆਂ ਜਾਲੀ ਫੇਕ ਸਰਟੀਫਿਕੇਟ ਲੋਕਾਂ ਨੇ ਬਣਾ ਕੇ ਮੈਂ ਇਹ ਗੱਲ ਪੰਜਾਬ ਦੀ ਹੱਲੇ ਕਰ ਰਿਹਾ ਸੀ ਵੀ ਪੂਰੇ ਪੰਜਾਬ ਦੀ ਜਿਹੜੀਆਂ ਬਖ ਬਖ ਕੋਸਟਾਂ ਤੇ ਜਿਹੜੇ ਧਨਾੜ ਲੋਕ ਨੇ ਉਹ ਗਰੀਬ ਲੋਕਾਂ ਦਾ ਹੱਕ ਮਾਰ ਕੇ ਉਹਨਾਂ ਨੇ ਜਿਹੜੇ ਆਪਣੇ ਸਰਟੀਫਿਕੇਟ ਬਣਾ ਕੇ ਜਾਲੀ ਐਸਸੀ ਤੇ ਬੀਸੀ ਉਹ ਨੌਕਰੀਆਂ ਕਰ ਰਹੇ ਨੇ ਤੇ ਆਪਣੀਆਂ ਜਿਹੜੀਆਂ ਐਸ਼ ਪ੍ਰਸਤੀ ਕਰ ਰਹੇ ਪੂਰੀ ਤੇ ਖਜ਼ਾਨੇ ਨੂੰ ਸਰਕਾਰੀ ਖਜ਼ਾਨੇ ਨੂੰ ਲੁੱਟ ਰਹੇ ਨੇ ਜਿਹੜੇ ਗਰੀਬ ਲੋਕਾਂ ਦਾ ਹੱਕ ਮਾਰ ਰਹੇ ਨੇ ਉਹਦੀ ਤੋਦੀ ਸੁਭਾਅ ਤੇ ਉਹਦੀ ਫੜਤਾਲ ਵਾਸਤੇ ਇਹਨਾਂ ਪਰਿਵਾਰਾਂ ਵਾਸਤੇ ਅਸੀਂ ਬਹੁਤ ਸਾਰੇ ਮੰਗ ਪੱਤਰ ਦੇ ਕੇ ਦਰਖਾਸਤਾਂ ਦੇ ਕੇ ਪ੍ਰਸ਼ਾਸਨ ਨੂੰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਜਦੋਂ ਕੋਈ ਸਾਡਾ ਨਾਮ ਨਹੀਂ ਤਾਂ 8 ਮਹੀਨੇ ਅਸੀਂ ਧਰਨਾ ਤੇ ਨਿਰੰਤਰ ਦਿਨ ਰਾਤ ਬੈਠੇ ਨਾ ਉਦੋਂ ਤੋਂ ਬਾਅਦ ਅਸੀਂ ਜਿਹੜੇ ਹੈ ਮੰਗ ਪੱਤਰ ਦੇਣੇ ਸ਼ੁਰੂ ਕਰਤੇ ਤਰਨੇ ਵੀ ਲਾਣੇ ਪਏ ਸਾਨੂੰ ਪੂਰਾ ਜਿਹੜਾ ਰੋਸ਼ ਪ੍ਰਦਰਸ਼ਨ ਕਰਨਾ ਪਿਆ ਲਿਖਤੀ ਚਿੱਠੀਆਂ ਦੇਣੀਆਂ ਪਈਆਂ ਜਿਸ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਤੇ ਇਹ ਐਲਾਨ 5 ਮਾਰਚ ਨੂੰ ਕਰ ਦਿੱਤਾ ਸੀ ਵਿਧਾਨ ਸਭਾ 'ਚ ਬੀ ਜਿਹੜਾ ਹੈਗਾ ਐਸਸੀ ਫੇਕ ਸਰਟੀਫਿਕੇਟਾਂ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਤੇ ਉਹਨਾਂ ਦੇ ਖਿਲਾਫ ਰਿਕਵਰੀਆਂ ਵੀ ਹੋਣਗੀਆਂ ਤੇ ਪਰਚੇ ਵੀ ਦਰਜ ਹੋਣਗੇ ਪਰ ਲੇਕਿਨ 5 ਮਾਰਚ ਤੋਂ ਬਾਅਦ ਹੁਣ ਇਹ 4 ਮਹੀਨੇ ਬੀਤ ਗਏ 4 ਮਹੀਨੇ ਚ ਸਿਰਫ ਤਾਂ ਸਿਰਫ ਐਲਾਨ ਰਹਿ ਗਿਆ ਸੀ ਕੋਈ ਕਾਰਵਾਈ ਨਹੀਂ ਹੋਈ ਸੀ ਪਰ ਹੁਣ ਅਸੀਂ ਜਿਹੜਾ ਹੈਗਾ ਇੱਕ ਸਾਡਾ ਚਿੱਠੀ ਹੁਣ ਲੈਟਰ ਸਦਾ ਜਸਵੀਰ ਸਿੰਘ ਜੀ ਫਰਮਾ ਲਈ ਸਾਡੇ ਮੈਂਬਰ ਸਾਹਿਬ ਨੇ ਤੇ ਜੁੰਮਰ ਜੀ ਤਰਸੇਮ ਜੀ ਜੁੰਮਰ ਜੀ ਮੈਂਬਰ ਸਾਹਿਬ ਨੇ ਤੇ ਗੁਰਪ੍ਰੀਤ ਜੀ ਸਾਡੇ ਕੋਲੇ ਮੈਂਬਰ ਨੇ ਇਹਨਾਂ ਅੰਦੇ ਨਾਦਿਕ ਪੰਮਲਜੀ ਦੇ ਨਾਮਿਕ ਲੈਟਰ ਆਇਆ ਜਿਸ ਦਾ ਹੁਣ 5 ਤਰੀਕ ਨੂੰ ਮਾਨੇ ਉਹ ਸਾਡੇ ਮੰਤਰੀ ਸਬੰਧਤ ਮੰਤਰੀ ਡਾਕਟਰ ਬਲਜੀਤ ਕੌਰ ਜੀ ਉਹਨਾਂ ਨੇ ਸਾਨੂੰ ਇਹ ਜਿਹੜਾ ਮੀਟਿੰਗ ਦਾ ਸਮਾਂ ਦਿੱਤਾ ਵੀ ਤੁਸੀਂ ਸਾਰਾ ਇਹ ਜਿਹੜਾ ਰਿਕਾਰਡ ਲੈ ਕੇ ਨਾਲ ਆਓ ਤਾਂ ਕਿ ਸਾਡਾ ਅਗਲਾ ਜਿਹੜਾ ਹੈ ਤੁਹਾਡੇ ਇਸ ਕੰਮ ਵਾਸਤੇ ਪ੍ਰਕਿਰਿਆ ਵਾਸਤੇ ਅੱਗੇ ਤੋਰ ਸਕੀਏ ਤੁਹਾਨੂੰ ਸਾਰਾ ਰਿਕਾਰਡ ਜਿਹੜਾ ਇਹਦਾ ਫਿਕਸ ਸਰਟੀਫਿਕੇਟ ਹੁੰਦਾ ਜਿੱਦਾਂ ਤੁਹਾਡੇ ਕੋਲ ਸਬੂਤ ਤੇ ਪ੍ਰੂਫ ਨੇ ਲਿਸਟਾਂ ਨੇ ਜਾਂ ਉਹਨਾਂ ਦੇ ਸਰਟੀਫਿਕੇਟ ਤੁਹਾਡੇ ਕੋਲੇ ਹੈਗੇ ਨੇ ਉਹ ਲੈ ਕੇ ਆਓ ਅਸੀਂ ਹੁਣ ਜਿਹੜਾ 5 ਤਰੀਕ ਦੀ ਤਿਆਰੀ ਕੀਤੀ ਹੋਈ 5 ਤਰੀਕ ਦੇ 1 ਵਜੇ ਸਾਡਾ ਜਿਹੜਾ ਸਕੱਤਰ ਸਾਨੂੰ ਬੁਲਾਇਆ ਗਿਆ ਸਾਡਾ ਬਹੁਤ ਪੰਜ ਸੱਤ ਮੈਂਬਰਾਂ ਦਾ ਸਾਡੇ ਸਾਰੇ ਮੈਂਬਰ ਸਹਿਬਾਨ ਪੂਰਾ ਜਿਹੜਾ ਰਿਕਾਰਡ ਲਿਖ ਕੇ ਅਸੀਂ ਤੇ ਮੰਤਰੀ ਦੇ ਕੋਲ ਜਾ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਹੈਗੇ ਬਹੁਤ ਵੱਡ ਵੱਡੇ ਘਟਾਲੇ ਹੋਏ ਹੋਏ ਸੀ ਪਰ ਲੇਕਿਨ ਉਹ ਫੇਕ ਸਰਟੀਫਿਕੇਟਾਂ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ ਇਸ ਕਰਕੇ ਸਾਨੂੰ ਇਹ ਜਿਹੜਾ ਹੁਣ 5 ਤਰੀਕ ਦਾ ਸਰਦਾਰ ਸਰਕਾਰ ਨੇ ਦਿੱਤਾ ਤੇ ਹੁਣ ਸਾਡੇ ਮੋਰਚੇ ਦੇ ਆਗੂ ਸਹਿਬਾਨਾਂ ਨੂੰ ਸਾਰੇ ਬੰਦਿਆਂ ਨੂੰ ਇਹ ਕਿਰਨ ਜਾਗੀ ਵੀ ਹੁਣ ਥੋੜੀ ਜੀ ਕਾਰਵਾਈ ਹੋਊਗੀ ਨਹੀਂ ਸਾਡੇ 8 ਮਹੀਨੇ ਤੋਂ ਕਿਸੇ ਨੇ ਸੁਣਾਈ ਨਹੀਂ ਕੀਤੀ ਸਸ਼ੀ ਕੌਰ ਜੀ ਮੈਂ ਬਤੌਰ ਮੈਂਬਰ ਇਸ ਮੋਰਚੇ ਦੀ ਅਮਨਪ੍ਰੀਤ ਕੌਰ ਰਾਏ ਮੈਂ ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਸੀ ਵੀ ਅਤੇ ਆਪਣੇ ਜਿਹੜੇ ਸੋਸ਼ਲ ਵੈਲਫੇਅਰ ਦੇ ਜਿਹੜੇ ਮੰਤਰੀ ਸਾਹਿਬ ਹੈਗੇ ਨੇ ਡਾਕਟਰ ਵਿਰਿੰਦਰ ਕੁਮਾਰ ਜੀ ਉਹਨਾਂ ਤੱਕ ਆਪਣੀ ਐਪਲੀਕੇਸ਼ਨ ਪਹੁੰਚਦੀ ਕੀਤੀ ਅਤੇ ਸੋਸ਼ਲ ਜਿਹੜੇ ਆਪਣੇ ਐਸ்சி ਕਮਿਸ਼ਨ ਦੇ ਚੇਅਰਮੈਨ ਨੇ ਕਿਸ਼ੋਰ ਮਖਵਾਨਾ ਜੀ ਉਹਨਾਂ ਤੱਕ ਮੈਂ ਖੁਦ ਆਪ ਹੈਂਡ ਓਵਰ ਕਰਕੇ ਆਈ ਇਸ ਸਾਰੀ ਰਿਕੁਐਸਟ ਨੂੰ ਲੈ ਕੇ ਗਈ ਔਰ ਮੈਨੂੰ ਵਿਦਨ 15 ਡੇਜ਼ ਉਹਨਾਂ ਨੇ ਇਸ ਉੱਤੇ ਕਾਰਵਾਈ ਕੀਤੀ ਅਤੇ ਪੰਜਾਬ ਸਰਕਾਰ ਨੂੰ ਇਹਦੇ ਇਹਦੇ ਰਿਗਾਰਡਿੰਗ ਨੋਟਿਸ ਭੇਜਿਆ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਹਾਂ ਕੇਂਦਰ ਸਰਕਾਰ ਦੀ ਜਿਨ੍ਹਾਂ ਨੇ ਇਮੀਡੀਏਟਲੀ ਇਹਦੇ ਤੇ ਐਕਸ਼ਨ ਲਿੱਤਾ ਅਤੇ ਅੱਗੇ ਨੋਟਿਸ ਜਾਰੀ ਕੀਤਾ ਮੈਂ ਕਿਉਂਕਿ ਇਹ ਜਿਹੜੇ ਸਰਟੀਫਿਕੇਟ ਜਿਹੜੇ ਜਾਲੀ ਬਣੇ ਨੇ ਇਹ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ ਜਿਹਨੇ ਵੀ ਕੀਤਾ ਤੇ ਮੇਰੇ ਖਿਆਲ ਦੇ ਵਿੱਚ ਇਹਦੇ ਵਿੱਚ ਹਰੇਕ ਬੰਦੇ ਦੀ ਇੱਕ ਕਹਿ ਲਓ ਕਿ ਉਹਦੀ ਸੈਲਫ ਜਿਹੜੀ ਰਿਸਪੈਕਟ ਹੈਗੀ ਆ ਉਹਨੂੰ ਠੱਗਾ ਲੱਗਿਆ ਮੈਂ ਬਤੌਰ ਮਤਲਬ ਆਪ ਇੱਕ ਪੰਜਾਬ ਦੀ ਵਸਨੀਕ ਹਾਂ ਪਰ ਸਾਡੇ ਪੰਜਾਬ ਦੇ ਵਿੱਚ ਤਾਂ ਇਹ ਜੇ ਕੁਝ ਹੁੰਦਾ ਹੀ ਨਹੀਂ ਹੈ ਇਹ ਐਦਾਂ ਦੀ ਰਾਜਨੀਤੀ ਕਿੱਥੋਂ ਤੋਂ ਸ਼ੁਰੂ ਹੋ ਗਈ ਇਹ ਜੇ ਕੰਮ ਕਦੋਂ ਤੋਂ ਸ਼ੁਰੂ ਹੋ ਗਏ ਨੇ ਸਾਡੀ ਸਮਝ ਤੋਂ ਬਾਹਰ ਹੈ ਕੁਮੜਾ ਸਾਹਿਬ ਇਹ ਜਿਹੜੇ ਆਪਣੇ ਰਿਜ਼ਰਵੇਸ਼ਨ ਆਪਣ ਚੋੜਫੜਾ ਮੋਰਚੀ ਵਾਲਿਆਂ ਨੇ ਜਾਲੀ ਸਰਟੀਫਿਕੇਟਾਂ ਦੀ ਗੱਲ ਚੱਲ ਰਹੀ ਹੈ ਇਸ ਵਿਸ਼ੇ ਤੇ ਤੁਸੀਂ ਕੀ ਕਾਰਵਾਈ ਦੀ ਉਮੀਦ ਰੱਖਦੇ ਹੋ ਸਰਕਾਰ ਤੋਂ ਕੀ ਕਰਨਾ ਚਾਹੀਦਾ ਹੈ ਸਰਕਾਰ ਨੂੰ ਅਸੀਂ ਕਾਰਵਾਈ ਇਹ ਹੈ ਜਿਵੇਂ ਸਰਕਾਰ ਜਿਵੇਂ ਮੁੱਖ ਮੰਤਰੀ ਪੰਜਾਬ ਨੇ ਗੱਲ ਕਰੀ ਸੀ 5 ਮਾਰਚ ਨੂੰ ਉਹ ਤੁਸੀਂ ਰਿਕਾਰਡਿੰਗ ਸਟੇਟਮੈਂਟ ਜਿਹੜੀ ਆਉਣ ਰਿਕਾਰਡ ਹੈ ਉਹ ਸਟੇਟਮੈਂਟ ਉਹਨੇ ਕਿਹਾ ਪਹਿਲਾਂ ਤਾਂ ਇਹਨਾਂ ਖਾਰਜ ਕਰਨਗੇ ਡਿਸਮਿਸ ਕਰਨਗੇ ਇਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕਰਨਗੇ ਦੂਜਾ ਇਹਨਾਂ ਦੇ ਖਿਲਾਫ ਐਫ ਆਈ ਆਰ ਅਦਰਜ ਹੋਣਗੀਆਂ ਤੀਜਾ ਜਿਹੜੀ ਇਹ ਪੈਸਾ ਘਰ ਨੂੰ ਲੈ ਕੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਉਹ ਜਿਹੜਾ ਵੈਲਫੇਅਰ ਫੰਡ ਹੈ ਸਰਕਾਰੀ ਫੰਡ ਹੈ ਸਰਕਾਰ ਦਾ ਫੰਡ ਹੈ ਤਾਂ ਕਿ ਗਰੀਬ ਲੋਕਾਂ ਲਈ ਵਰਤਿਆ ਜਾਵੇਗਾ ਉਹ ਫੰਡ ਕਵਰ ਕਰਵਾਉਣਾ ਪੈਂਦਾ ਇਹ ਮੁੱਖ ਮੰਤਰੀ ਦੀ ਆਪਣੀ ਸਪੀਚ ਹੈ ਆਪਣੀ ਵਰਡਿੰਗ ਹੈ ਆਪਣਾ ਓਨ ਰਿਕਾਰਡ ਹੈ ਅਸੀਂ ਤਾਂ ਲਿਖ ਲਿਖ ਕੇ ਦੇ ਬੈਠੇ ਨੇ ਪਰ ਲੇਕਿਨ ਉਹਨਾਂ ਦੀ ਆਪਣੀ ਵੀ ਇਹੀ ਗੱਲ ਹੈ ਪਰ ਲੇਕਿਨ ਉਹ ਬਿਆਨ ਦਾ ਬਿਆਨ ਰਹਿ ਗਿਆ ਸਿਰਫ ਅੱਗੇ ਅੱਗੇ ਕਾਰਵਾਈ ਨਹੀਂ ਸੀ ਹੋਈ ਹੁਣ ਜਦੋਂ ਕੇਂਦਰ ਦੀ ਦਾਖਲ ਦਾ ਜੀ ਹੋ ਜਾਂਦੀ ਅਸੀਂ ਦੌੜ ਭੱਜ ਕੀਤਾ ਮੈਂਬਰਾਂ ਨੇ ਉਹਨਾਂ ਨੇ ਨੋਟਿਸ ਕੀਤੇ ਤਾਂ ਹੁਣ ਪੰਜਾਬ ਸਰਕਾਰ ਜਿਹੜੀ ਸਾਨੂੰ ਡੋਟਸ ਕੱਟ ਕੇ ਸਾਨੂੰ ਜੇਟੀਆਂ ਦੇ ਕੇ ਬੁਲਾ ਰਹੀ ਆ ਸੀ ਉਹਨਾਂ ਦੇ ਕੋਲ ਜਾਣ ਦੀ ਤਿਆਰੀ ਆ ਸਾਨੂੰ ਤੁਹਾਡੇ ਰਾਈ ਅਸੀਂ ਅਪੀਲ ਕਰਨਾ ਚਾਹੁੰਦੇ ਆ ਵੀ ਤਾਂ ਕਿ ਇਹ ਲੋਕ ਜਿਹੜੇ 7-8 ਮਹੀਨੇ ਤੋਂ ਜਾਂ 10 ਮਹੀਨੇ ਤੋਂ ਡਿਮਾਂਡ ਲਈ ਬੈਠੇ ਨੇ ਉਹ ਸਰਕਾਰ ਦੀ ਡਿਊਟੀ ਆ ਖੁਦ ਸਰਕਾਰ ਦੀ ਡਿਊਟੀ ਆ ਸਰਕਾਰੀ ਬਾਗੂਆਂ ਦੀ ਡਿਊਟੀ ਆ ਉਹਨਾਂ ਦੇ ਖਿਲਾਫ ਬਣਦੀ ਜਲਦ ਤੋਂ ਜਲਦ ਕਾਰਵਾਈ ਹੋਏ ਲੋਕਾਂ ਨੂੰ ਜਿਹੜੇ ਲੋਕਾਂ ਦੇ ਸਹੀ ਹੱਕ ਮਾਰੇ ਆ ਜਿਹਨਾਂ ਹੱਕਾਂ ਦੇ ਡਾਕਾ ਮਾਰਿਆ ਉਹਨਾਂ ਹੱਕਦਾਰ ਲੋਕਾਂ ਨੂੰ ਹੱਕ ਮਿਲਣਾ ਚਾਹੀਦਾ ਇਹ ਜਿਹੜੀ ਤੁਹਾਡੀ ਮੀਟਿੰਗ ਹੈ ਕੀ ਹੈ ਜੀ ਆਪਣੇ ਸਬੰਧਤ ਮੰਤਰੀ ਸਾਹਿਬ ਨਾਲ ਇਹਦੇ ਵਿੱਚ ਵਫ਼ਦ ਦੇ ਵਿੱਚ ਕਿੰਨੇ ਕੁ ਮੈਂਬਰ ਜਾ ਰਹੇ ਨੇ ਤਾਂ ਕੀ ਗੱਲਬਾਤ ਕਰੋਗੇ ਤੁਸੀਂ ਉਹਨਾਂ ਨਾਲ ਜਾ ਕੇ ਅ ਵਫ਼ਦ ਦੇ ਵਿੱਚ 6 ਤੋਂ 7 ਮੈਂਬਰ ਜਾਣਗੇ ਤੇ ਅਸੀਂ ਬਕਾਇਦਾ ਸਾਰਾ ਹੀ ਜੋ ਉਹਨਾਂ ਨੇ ਜਿਵੇਂ ਜਿਸ ਤਰ੍ਹਾਂ ਇਹਦੇ ਚ ਲਿਖਿਆ ਹੈ ਲੈਟਰ ਦੇ ਵਿੱਚ ਕਿ ਵੀ ਅ ਜਿਹੜੀ ਇਹਦੇ ਇਹਦੇ ਸੰਬੰਧੀ ਆਪਣੀ ਕੋਈ شناختੀ ਪਛਾਣ ਪੱਤਰ ਅਤੇ ਹਲਫੀਆ ਬਿਆਨ ਵੀ ਭੇਜੇ ਜਿਹੜੇ ਸਾਰੇ ਜਿਹੜੇ ਜੱਤ ਕਾਪੀਆਂ ਇਹਦੀਆਂ ਵਿਭਾਗ ਨੂੰ ਭੇਜਣ ਦੀ ਖੇਚਲ ਕਰਨ ਵਾਸਤੇ ਕਿਹਾ ਗਿਆ ਹੈ ਜਿਹੜਿਆ ਮਤਲਬ ਜਾਲੀ ਸਰਟੀਫਿਕੇਟ ਨੂੰ ਲੈ ਕੇ ਜੋ ਸਾਡੇ ਕੋਲ ਆਥੈਂਟਿਕ ਪਏ ਨੇ ਅਸੀਂ ਉਹਨੂੰ ਲੈ ਕੇ ਜਾਵਾਂਗੇ ਅਤੇ ਜਿਸ ਤਰ੍ਹਾਂ ਕਿ ਕੁੰਬੜਾ ਜੀ ਆਲਰੇਡੀ ਦੱਸ ਚੁੱਕੇ ਨੇ ਇਹਨਾਂ ਕੋਲੇ ਸਾਰੀ ਉਹਨਾਂ ਦੇ ਪ੍ਰੂਫ ਪਏ ਨੇ ਤੇ ਅਸੀਂ ਉਹ ਲੈ ਕੇ ਜਾਵਾਂਗੇ ਉਹਨਾਂ ਕੋਲੇ ਕਾਪੀ ਸਬਮਿਟ ਕਰਾਂਗੇ ਔਰ ਅਸੀਂ ਜਲਦੋਂ ਜਲਦ ਕਾਰਵਾਈ ਦੀ ਹੀ ਉਮੀਦ ਕਰਦੇ ਆਂ ਪੰਜਾਬ ਸਰਕਾਰ ਕੋਲ ਕੇਂਦਰ ਵੱਲੋਂ ਤਾਂ ਮੈਂ ਜੋ ਕਰਨਾ ਸੀ ਮੈਂ ਕਰਵਾ ਦਿੱਤਾ ਜੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਕੇਂਦਰ ਸਰਕਾਰ ਨੂੰ ਮੇਰੇ ਮਤਲਬ ਜੋ ਰਿਕੁਐਸਟ ਸੀਗੀ ਉਹਨਾਂ ਨੇ ਪ੍ਰੋਸੀਡ ਕਰ ਲਈ ਹੁਣ ਸਾਡੀ ਅਗਲੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਹੋਣੀ ਹੈ ਉਹ ਉਹਨਾਂ ਦੇ ਉੱਤੇ ਆ ਵੀ ਉਹ ਕੀ ਕਰਨਗੇ ਪਰਸੈਂਟੇਜ ਲਗਾ ਲਓ ਕਿ ਜਿਸ ਤਰ੍ਹਾਂ ਦੀਆਂ ਸਰਕਾਰਾਂ ਦੇ ਹਾਲਾਤ ਨੇ ਜੇ ਸਰਕਾਰ ਕਾਰਵਾਈ ਨਹੀਂ ਕਰਦੀ ਫਿਰ ਇਹਨਾਂ ਦੇ ਕੋਲ ਹੋਰ ਕੀ ਰਸਤਾ ਹੋ ਸਕਦਾ ਹੈ ਭਾਈ ਸਾਹਿਬ ਗੱਲ ਇਹ ਹੈਗੀ ਆ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਅੱਛਾ ਸੋਸ਼ਲ ਜੁੜਾ ਕੇ ਮੁੱਦਾ ਚੁੱਕਿਆ ਹੈ ਇਹੋ ਜਿਹਾ ਬੇਇਨਸਾਫੀ ਪੰਜਾਬ ਵਿੱਚ ਮੈਂ ਤਕਰੀਬਨ ਤਕਰੀਬਨ 40 ਸਾਲ ਤੋਂ ਉੱਪਰ ਵਕਾਲਤ ਕਰਦੇ ਰਹੇ ਹੋਗੇ ਤੇ ਇਹੋ ਜਿਹਾ ਮੈਂ ਕਦੇ ਵੇਖਿਆ ਨਹੀਂ ਸੀ ਨਾ ਸੁਣਿਆ ਸੀ ਅਜੇ ਤੱਕ ਕਾਲ ਇਹ ਬੜੀ ਬੜੀ ਹਰਾਨੀ ਹੋ ਰਹੀ ਹੈ ਵੀ ਇਹੋ ਜੇ ਕੰਮ ਵੀ ਹੋ ਸਕਦੇ ਆ ਮੈਂ ਤਾਂ ਇਸ ਗੱਲ ਤੋਂ ਹਰਾਨ ਹੋ ਗਿਆ ਸੀਗਾ ਲੇਕਿਨ ਇਹ ਵੀ ਚਲੋ ਤੁਸੀਂ ਟੇਕ ਅਪ ਕਰ ਲੇਤਾ ਹੁਣ ਕਿਸੇ ਗੱਲ ਕੱਢੇ ਲੱਗੂਗੀ ਇਹ ਤੇ ਮੈਂ ਚਾਹੁੰਦਾ ਹਾਂ ਕਿ ਬਤੌਰ ਵਕੀਲ ਬਤੌਰ ਐਡਵੋਕੇਟ ਬਤੌਰ ਮੈਂ ਬੜਾ ਕੁਛ ਐਮਐਲਏ ਵੀ ਹਾਂ ਚੇਅਰਮੈਨ ਵੀ ਹਾਂ ਬੜਾ ਕੁਛ ਮੈਂ ਵਿਖਿਆ ਬੜਾ ਦੁਨੀਆ ਦੇਖੀ ਹੈ ਇਸ ਕਰਕੇ ਮੈਂ ਸਭ ਕੁਝ ਜਾਣਦਾ ਹਾਂ ਇਦੇ ਵਿੱਚ ਇਹ ਹੈ ਵੀ ਇਹ ਫੌਜਦਾਰੀ ਕੇਸ ਹੈ ਕੇਸ ਨੂੰ ਤੇ ਬਣੇਗਾ ਔਰ ਸਭ ਤੋਂ ਪਹਿਲਾ ਇਹ ਹੈ ਵੀ ਕ੍ਰਿਮినਲ ਕੇਸ ਦਾਇਰ ਹੋਣਾ ਚਾਹੀਦਾ ਰਜਿਸਟਰ ਹੋਣਾ ਚਾਹੀਦਾ ਉਹਦੇ ਖਿਲਾਫ ਫਿਰ ਬਾਕੀ ਗੱਲਾਂ ਲਕਵੀਆਂ ਰੁਕਵੀਆਂ ਤਾਂ ਬਾਅਦੀਆਂ ਹੁੰਦੀਆਂ ਪਹਿਲਾਂ ਕੇਸ ਰਜਿਸਟਰ ਹੋਏਗਾ ਕਿਉਂਕਿ ਉਹਨਾਂ ਨੇ ਧੇਰ ਕਮੇਟੀ ਫਰਾਡ ਔਰ ਫਰਾਡ ਦੀ ਉਹ ਸਜ਼ਾ ਮਿਲਣੀ ਚਾਹੀਦੀ ਹੈ ਹਰ ਹਾਲਤ ਵਿੱਚ ਮਿਲੇਗੀ ਕਿਉਂਕਿ ਸਾਰ ਰਿਕਾਰਡ ਹੈ ਇਨ ਰਾਈਟਿੰਗ ਹੈ ਇਸ ਤੋਂ ਭੱਜ ਨਹੀਂ ਸਕਦੇ ਸੋ ਇਸ ਕਰਕੇ ਜਿਹੜਾ ਤੁਸੀਂ ਮੈਟਰ ਡੇਕਅਪ ਕੀਤਾ ਹੈ It is very good. I appreciate your step. Thank you, sir.